ਹਣ ਸਦਰ ਦੇ ਏਰੀਆ ਦੇ ਵਿੱਚ ਪਿੰਡ ਸਾਦ ਮੁਬਾਰਕ ਤੇ ਇੱਕ ਇਨਫੋਰਮੇਸ਼ਨ ਦੇ ਤੌਰ ਤੇ ਦੋ ਵਿਅਕਤੀ ਜੋ ਹੈ ਪਕੜੇ ਗਏ ਹੈ। ਉਹ ਸੁਖਬੀਰ ਸਿੰਘ ਐਂਡ ਉਹਨਕੇ ਜੋ ਪਤਨੀ ਗੁਰਿੰਦਰ ਕੌਰ ਦੋਵੇਂ ਜੋ ਹੈਗੇ ਇਹ ਤਰਸੀਕੇ ਥਾਣੇ ਦੇ ਰਹਿਣ ਵਾਲੇ ਹੈਗੇ। ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਇਹ ਤਸਕਰੀ ਕਰਦੇ ਆ ਖੋਟਾ ਨੋਟ ਦੀ ਜੋ ਦੈਟ ਇਜ਼ ਐਫ ਆਈ ਸੀ ਐਂਡ ਜਿਹਨੂੰ ਅਸੀਂ ਕਹਿੰਦੇ ਆ ਫੇਕ ਇੰਡੀਅਨ ਕਰੰਸੀ ਰੂਟਸ ਤੋ ਉਹ ਇਨਫੋਰਮੇਸ਼ਨ ਦੇ ਬੇਸਿਸ ਤੇ ਸਾਡਾ ਨਕਾ ਲੱਗਿਆ ਸੀਗਾ ਜਦੋਂ ਅਸੀਂ ਇਹਨਾਂ ਨੂੰ ਰਾਉਂਡ ਅਪ ਕੀਤੇ ਇਹਨਾਂ ਦੇ ਦੋ ਗੱਡੀਆਂ ਦੇ ਵਿੱਚ ਆ ਰਹੇ ਸੀਗੇ ਇੱਕ ਵਰਨਾ ਔਰ ਇੱਕ ਅਲਕਜ਼ਾਰ ਤੋ ਉਹਦੇ ਉੱਚ ਉਹਦੇ ਵਿੱਚ ਸਾਨੂੰ 27 ਲੱਖ ਰੁਪਇਆ ਉਹਨਾਂ ਵੱਲੋਂ ਗੱਡੀ ਤੋਂ ਹੀ ਰਿਕਵਰ ਹੋ ਗਏ ਸੀਗੇ ਫਿਰ ਉਸ ਤੋਂ ਬਾਅਦ ਉਹਨਾਂ ਦੇ ਸਟੇਟਮੈਂਟ ਦੇ ਉੱਤੇ ਅਸੀਂ ਉਹਨਾਂ ਦੇ ਘਰ ਦੇ ਜਿੱਥੇ ਬਣਾਉਂਦੇ ਸੀਗੇ ਨੋਟ ਜਿੱਥੇ ਬਣਾਉਂਦੇ ਸੀ ਉੱਥੇ ਰੇਡ ਕੀਤਾ ਸੀ ਔਰ ਉੱਥੋਂ ਦੀ ਉਹਨਾਂ ਦੀ 3 ਲੱਖ ਕਰੰਸੀ ਹੋਰ ਔਰ ਨਾਲ ਹੀ ਜੋ ਸਮਾਨ ਜਿਨ੍ਹਾਂ ਨੂੰ ਯੂਜ਼ ਕਰਕੇ ਇਹ ਨੋਟ ਬਣਾਉਂਦੇ ਸੀਗੇ ਉਹ ਵੀ ਸਮਾਨ ਸਾਰੇ ਸਾਨੂੰ ਮਿਲੇ ਹੈਗੇ ਉਹਨਾਂ ਨੂੰ ਅਸੀਂ ਰਿਕਵਰੀ ਵੀ ਕਰ ਦਿੱਤੇ ਹੈਗੇ ਸਾਰੇ ਇੱਥੇ ਹੈਗੇ ਵੀ ਤੁਸੀਂ ਦੇਖ ਸਕਦੇ ਹੋ ਉਹਦੇ ਨਾਲ ਨਾਲ ਹੀ ਜੋ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇਹ ਚੀਜ਼ ਹੋਰ ਇੱਕ ਹੋਰ ਚੀਜ਼ ਆਈ ਹੋਈ ਹੈ ਇਹਨਾਂ ਇਹ ਦੋਹਾਂ ਦੇ ਨਾਲ ਇੱਕ ਤੀਜਾ ਬੰਦਾ ਹੋਰ ਹੈਗਾ ਉਹ ਆਲਰੇਡੀ ਜੇਲ੍ਹ 'ਚ ਹੈਗਾ ਤੋਂ ਉਹ ਇਹਨਾਂ ਦਾ ਮਦਦ ਕਰਦਾ ਸੀ ਇਹਨਾਂ ਨੂੰ ਨੋਟਾਂ ਨੂੰ ਬਣਾਉਣ ਦੇ ਵਿੱਚ ਤੋਂ ਹਲੇ ਉਹਨਾਂ ਨੂੰ ਵੀ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆ ਰਹੇ ਹੈਗੇ ਉਨ੍ਹਾਂ ਦੀ ਤਫਤੀਸ਼ ਦੇ ਵਿੱਚ ਫਿਰ ਅੱਗੇ ਜੋ ਚੀਜ਼ ਨਿਕਲਣਗੇ ਉਹਦੇ ਫਿਰ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ ਜੀ ਇਹ ਪਕੜਿਆ ਗਿਆ ਜੀ ਇਹ ਕੋਰਪੋਰੇਟ ਬੈਂਕ ਦਾ ਸਟਾਫ ਸੀ ਨਾ ਹਾਂ ਜੀ ਇਹ ਪਹਿਲੇ ਇਹ ਗਵਰਨਮੈਂਟ এমਪਲੋਈ ਸੀਗਾ ਜੀ ਇਹ ਸਰਕਾਰੀ ਮੁਲਾਜ਼ਮ ਸੀਗਾ ਇਹ ਕੋਰਪੋਰੇਟ ਬੈਂਕ ਦੇ ਵਿੱਚ ਕੰਮ ਕਰਦਾ ਸੀ ਉੱਥੇ ਇਹਨਾਂ ਦੇ ਉੱਤੇ ਇੱਕ ਪਰਚਾ ਹੋ ਗਿਆ ਸੀਗਾ 2 ਕਰੋੜ 45 ਲੱਖ ਦੀ ਇੱਕ ਠੱਗੀ ਦਾ ਮਾਮਲਾ ਇਹਦੇ ਵਿੱਚ ਦਰਜ ਹੋ ਗਿਆ ਸੀ ਔਰ ਇਹਦੇ ਵਿੱਚ ਹੀ ਅਰੈਸਟ ਵੀ ਹੋਇਆ ਸੀਗਾ ਔਰ ਇਹਨਾਂ ਨੇ ਜੇਲ੍ਹ ਟਾਈਮ ਵੀ ਲਾ ਕੇ ਆਇਆ ਸੀ ਤੁਰ ਉਸ ਤੋਂ ਬਾਅਦ ਇਹਨਾਂ ਦੀ ਡਿਸਮਿਸਲ ਵੀ ਹੋ ਗਈ ਸੀ ਸਰਵਿਸ ਤੋਂ ਜੀ ਉਹ ਹਲੇ ਤਫਤੀਸ਼ ਦੀ ਪਾਰਟ ਹੈ ਜੀ ਹਲੇ ਜੋ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਜੋ ਆ ਚੁੱਕੀ ਹੈ ਉਹਦੇ ਵਿੱਚ ਉਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਨੇ 5 ਲੱਖ ਦਾ ਇੱਕ ਪਾਰਸਲ ਇਹਨਾਂ ਨੇ ਅੱਗੇ ਦਿੱਤੀ ਹੈ ਉਹ ਕਿੱਥੇ ਦਿੱਤੀ ਹੈ ਕਿੰਨਾਂ ਨੂੰ ਦਿੱਤੀ ਹੈ ਉਹ ਸਾਰੇ ਚੀਜ਼ੇ ਹਲੇ ਸਾਡੀ ਤਫਤੀਸ਼ ਦੇ ਦੌਰਾਨ ਆਣੀ ਚਾਹੀਦੀ ਹੈ ਜੀ ਜੀ ਦੇਰ ਤੋਂ ਕਾਬਜ਼ੀ ਇਹ ਕਹਿੰਦੇ ਜੀ ਆਪਾਂ ਅਕਤੂਬਰ 2023 ਤੋਂ ਬਣਾ ਰਹੇ ਹੈਗੇ ਲੇਕਿਨ ਹਲੇ ਦਿੱਤੀ ਨਹੀਂ ਸੀ ਕਿਥੇ ਲੇਕਿਨ ਉਹ ਹਲੇ ਇਨਵੈਸਟੀਗੇਸ਼ਨ ਦੀ ਪਾਰਟ ਹੈ ਜੀ ਉਹ ਤੋਂ ਕਹਿੰਦੇ ਕਿ ਅਕਤੂਬਰ ਦੇ ਵਿੱਚ ਅਕਤੂਬਰ 2023 ਦੇ ਵਿੱਚ ਅਸੀਂ ਜੋ ਜੇਲ ਜ ਹੈਗਾ ਉਹ ਉਹ ਬੰਦੇ ਨੇ ਸਾਨੂੰ ਬਣਾ ਕੇ ਦਿੱਤੀ ਸੀ ਅਸੀਂ ਲੇਕਿਨ ਕਿਥੇ ਬਾਹਰ ਨਹੀਂ ਦਿੱਤੀ ਹੈ ਉਹ ਉਹਨਾਂ ਦੀ ਕਹਿਣਾ ਹੈਗਾ ਲੇਕਿਨ ਅਸੀਂ ਉਹਨੂੰ ਹੋਰ ਵੀ ਡੁੰਗਾਈ ਨਾਲ ਇਹਦਾ ਪੁੱਛ-ਕਿਚ ਕਰਾਂਗੇ ਔਰ ਉਹਦਾ ਅੱਗੇ ਜੋ ਇਹਨਾਂ ਨੇ ਜਿੱਤੇ ਸੀ ਤੇ ਦਿੱਤੀ ਹੈ ਕਿੰਨੇ ਪ੍ਰਿੰਟ ਹੋਏ ਨੇ ਔਰ ਜੋ ਇੱਕ ਹੋਰ ਹੈਗਾ ਜੋ ਮੁਰਜਮ ਉਹਨਾਂ ਨੂੰ ਵੀ ਅਸੀਂ ਜਦੋਂ ਲੈ ਕੇ ਆਵਾਂਗੇ ਤਾਂ ਉਹਨਾਂ ਦੇ ਕਹਿਣ ਦੇ ਵਿੱਚ ਜੋਸ਼ ਹੀ ਸਾਹਮਣੇ ਆਂਦੇ ਉਹਦੇ ਹਿਸਾਬ 'ਚ ਅੱਗੇ ਦੀ ਆਪਣੀ ਕਾਰਵਾਈ ਚੱਲੇਗੀ। ਇਲੈਕਸ਼ਨ ਦੇ ਵਿੱਚ ਵੀ ਵਰਤ ਸਕਦੇ ਆ ਨੋਟ ਜਿਹੜੇ ਜਾਲੀ ਅ ਤੁਸੀਂ ਦੇਖ ਸਕਦੇ ਹੋ ਜੀ ਮਤਲਬ ਜਿ세 ਆਮ ਆਮ ਬੰਦਾ ਹੈ ਉਹਨੂੰ ਇਹ ਮੁਸ਼ਕਿਲ ਹੈ ਉਹਨੂੰ ਪਤਾ ਬਤਾ ਕਰਾਣਾ ਕਿ ਇਹ ਫੇਕ ਹੈ ਜਾਂ ਸਹੀ ਹੈ। ਤੋਂ ਬਟ ਚੰਗਾ ਹੋ ਗਿਆ ਜੀ ਉਤੋਂ ਪਹਿਲੇ ਹੀ ਵਰਤਨ ਤੋਂ ਪਹਿਲੇ ਹੀ ਇਹ ਕਾਬੂ ਆ ਗਏ ਔਰ ਜਿੰਨੇ ਵੀ ਨਦੀ ਸਿਗੇ ਉੱਥੇ ਸਮਾਨ ਸੀ ਉਹ ਸਾਰੇ ਰਿਕਵਰ ਹੋ ਗਏ।

ਇਹ ਦੋ ਗੱਡੀਆਂ ਨੇ ਦੋ ਗੱਡੀਆਂ ਹੈਗੇ ਨੇ ਹਾਂਜੀ ਹਾਂਜੀ ਉਹਨਾਂ ਦੀ ਉਹਨਾਂ ਦੀ ਦੋ ਗੱਡੀਆਂ ਨੇ ਇਹ ਨੋਟ ਦਾ ਪ੍ਰਿੰਟਰ ਜਿਹੜਾ ਕੱਢਦੇ ਨੇ ਪੇਪਰ ਕਿੱਥੋਂ ਨੇ ਉਹ ਹਲੇ ਪੁੱਛ ਗਿਛ ਦੀ ਗਾਇ ਹੈ ਨਾ ਜੀ ਉਹ ਜੋ ਹੈਗੇ ਜੋ ਤੀਜਾ ਹੈ ਗੁਰਦੀਪ ਹੈ ਉਹਦਾ ਨਾ ਉਹਨਾਂ ਨੂੰ ਅਸੀਂ ਲੈ ਕੇ ਆਉਣੇ ਆ ਤਾਂ ਇਹਨਾਂ ਦੇ ਕਹਿਣ ਦੇ ਮੁਤਾਬਿਕ ਇਹ ਸਾਰੇ ਜੋ ਸਮਾਨ ਹੈ ਨੋਟ ਹੈ ਇਨਕ ਹੈ ਔਰ ਜੋ ਈਵਨਲੀ ਪੇਪਰ ਹੈ ਪ੍ਰਿੰਟਰ ਹੈ ਕਟਰ ਹੈ ਇਹ ਸਾਰੇ ਸਮਾਨ ਇਹ ਕਹਿੰਦੇ ਕਿ ਉਹਨਾਂ ਦੀ ਹੈ

अः ये इन्ना दी कहन दी है कि थी, एक तो चार मतलब आपने पांच सौ रुपये दे दिया तो फिर आपको दो हजार रुपये मिलेंगे ये इस हिसाब से इनकी चल रही थी पहले की जो काम चल जी ठीक है जी